ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ।
ਹਾਂਜੀ, ਹੱਥ ਕਸ ਕੇ ਬੋਲਣਾ। ਸਭੇ ਥੂਕ ਪ੍ਰਾਪਤੇ ਜੇ ਆਵੈ ਇੱਕ ਹੱਥ।
ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ।
ਇਹ ਕਥ ਪੋਲਾ ਬੋਲਣਾ, ਇਹਨੂੰ ਕਥ ਨਹੀਂ ਕਹਿਣਾ। ਜੇ ਸੱਚਾ ਸ਼ਬਦ ਕਥ।
ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮੱਥ।
ਮੱਥ ਵੀ ਕਸ ਕੇ ਹੀ ਉਚਾਰਨ ਕਰਨਾ ਹੈ।
ਮੇਰੇ ਮਨ
ਮੱਥੇ ਦਾ ਵਾਚਕ ਹੈ। ਜੇ ਮੱਥ ਕਹਿ ਦਾਂਗੇ ਤਾਂ ਉਹਦਾ ਅਰਥ ਹੋ ਜਾਊਗਾ ਰਿੜਕਣਾ, ਮਥਨ ਕਰਨਾ।
ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮੱਥ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਰਹਾਉ। ਲੱਖ ਖੁਸ਼ੀਆ ਪਾਤ ਸਾਹੀਆ।
ਹਾਂਜੀ, ਇਹ ਲੱਖ ਖੁਸ਼ੀਆਂ ਪਾਤਸ਼ਾਹੀਆ ਹੀ ਉਚਾਰਨ ਕਰਨਾ। ਆਮ ਪਾਤਸ਼ਾਹੀਆਂ ਤੇ ਖੁਸ਼ੀਆਂ ਬੋਲ ਜਾਂਦੇ, ਕਹਿੰਦੇ ਸਾਨੂੰ ਚੰਗਾ ਨਹੀਂ ਲੱਗਦਾ, ਪਰ ਮਹਾਰਾਜ ਨੂੰ ਇਉਂ ਹੀ ਚੰਗਾ ਲੱਗਦਾ, ਤਾਂ ਹੀ ਮਹਾਰਾਜ ਨੇ ਇੱਥੇ ਲਿਖਿਆ ਖੁਸ਼ੀਆ ਪਾਤਸ਼ਾਹੀਆ, ਅਤੇ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਲੱਖ ਖੁਸ਼ੀਆ ਪਾਤਸ਼ਾਹੀਆ ਜੇ ਸਤਿਗੁਰ ਨਦਰ ਕਰੇ।
ਲੱਖ ਖੁਸ਼ੀਆ ਪਾਤ ਸਾਹੀਆ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਸਫਲ ਮੂਰਤ ਸਫਲਾ ਘੜੀ।
ਇਹਨੂੰ ਮੂਰਤ ਨਹੀਂ ਕਹਿਣਾ, ਮੂਰਤ ਹੀ ਕਹਿਣਾ ਹੈ। ਸਫਲ ਮੂਰਤ ਸਫਲਾ ਘੜੀ।
ਜਿਤ ਸੱਚੇ ਨਾਲ ਪਿਆਰ।
ਜਿੱਤ ਪੋਲਾ ਹੀ ਬੋਲਣਾ ਹੈ, ਜਿੱਤ ਨਹੀਂ ਕਹਿ ਦੇਣਾ। ਜਿੱਤ ਦਾ ਅਰਥ ਹੁੰਦਾ ਜਿੱਤਣਾ। ਹਾਂਜੀ, ਜਿੱਤ ਸੱਚੇ ਨਾਲ ਪਿਆਰ।
ਦੂਖ ਸੰਤਾਪ ਨਾ ਲੱਗਈ।
ਦੂਖ ਸੰਤਾਪ, ਇੱਥੇ ਠਮਕ ਲੱਗ ਜੇਗੀ। ਦੂਖ ਸੰਤਾਪ ਨਾ ਲੱਗਈ।
ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਹ ਪਕੜ ਗੁਰ ਕਾਢਿਆ।
ਇਹ ਵੀ ਪਾਠ ਥੋੜਾ ਜਿਹਾ ਧਿਆਨ ਨਾਲ ਕਰਨਾ। ਬਾਹ ਪਕੜ ਗੁਰ ਕਾਢਿਆ, ਗੁਰ ਕਾਢਿਆ ਨਹੀਂ ਕਹਿਣਾ, ਯਾਨੀ ਠਹਿਰਾ ਜਾ ਦੇ ਕੇ ਬੋਲਣਾ ਹੈ। ਬਾਹ ਪਕੜ ਗੁਰ ਕਾਢਿਆ।
ਬਾਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ।
ਇਹਦਾ ਅਰਥ ਉਹੀ ਹੋ ਗਿਆ ਨਾ, ਜਿਹਨੂੰ ਬਾਹ ਪਕੜ ਕੇ ਗੁਰੂ ਦੇ ਰਾਰੇ ਨੂੰ ਸਿਹਾਰੀ ਲੱਗੀ ਹੈ, ਗੁਰੂ ਨੇ ਕੱਢਿਆ ਹੈ। ਗੁਰੂ ਨੂੰ ਨਹੀਂ ਕੱਢਿਆ, ਗੁਰੂ ਨੇ ਕੱਢਿਆ ਹੈ। ਸੋਈ ਉਤਰਿਆ ਪਾਰ।
ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ।
ਹਾਂਜੀ, ਸਭਾ ਇਹ ਭੱਬੇ ਨਾਲ ਬੋਲਣਾ ਹੈ। ਸਭਾ ਦਾ ਅਰਥ ਹੁੰਦਾ ਹੈ ਮਜਲਿਸ, ਮੰਡਲੀ, ਦਰਬਾਰ, ਇਕੱਠ। ਸਭਾ ਕਹਤਾ ਤਾਂ ਉਹਦਾ ਅਰਥ ਬਣ ਜੂਗਾ ਸਾਰੇ।
ਧੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ।
ਜੇਨ ਪੂਰਾ ਗੁਰੂ, ਇੱਥੇ ਠਮਕ ਲੱਗੇਗੀ, ਜੇਨ ਤੇ ਯਮਕ, ਜੇਨ ਪੂਰਾ ਗੁਰੂ ਲੱਭਾ।
ਧੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ।
ਇਹ ਵੀ ਧਿਆਨ ਨਾਲ, ਆਮ ਨਾਨਕ ਬੱਧਾ ਹੀ ਕਹਿ ਜਾਂਦੇ ਹਨ। ਨਾਨਕ ਇੱਥੇ ਯਮਕ ਲਾਉਣੀ ਹੈ, ਬੱਧਾ ਕਰ ਘਰ ਤਹਾਂ।
ਜਿੱਥੈ ਮਿਰਤ ਨ ਜਨਮ ਜਰਾ।